ਹੈਲੋ ਜੀ, welcome ਆ ਜੀ ਤੁਹਾਡਾ Noor cooking vlog ਦੇ ਉੱਪਰ। ਤੇ ਅੱਜ ਆਪਾਂ ਬਣਾਉਣੇ ਆ ਬੇਸਣ ਦੇ ਲੱਡੂ। ਉਹਦੇ ਵਾਸਤੇ ਜੀ ਸਿੰਪਲ ਤੇ ਸੌਖਾ ਤਰੀਕਾ, ਬਹੁਤਾ ਕੋਈ ਔਖਾ ਨਹੀਂ ਆ। ਆਪਣਾ ਬੇਸਣ ਹੈ, ਤੁਸੀਂ ਇਹ ਮੋਟਾ ਬਰੀਕ ਜਿੰਨਾ ਮਰਜ਼ੀ ਲੈ ਲਿਓ। ਇਹਦਾ ਮੇਜਰਮੈਂਟ ਆਪਾਂ ਤੁਹਾਨੂੰ ਦੱਸ ਦਿੰਦੇ, ਜੇ ਇੱਕ ਕੌਲੀ ਬੇਸਣ ਦੀ ਤੇ ਅੱਧੀ ਕੌਲੀ ਘਿਓ ਦੀ। ਜੇ ਦੋ ਕੌਲੀਆਂ ਬੇਸਣ ਦੀਆਂ ਤੇ ਇੱਕ ਕੌਲੀ ਘਿਓ ਦੀ। ਆਪਾਂ ਇੱਕ ਕੌਲੀ ਬੇਸਣ ਦੀ ਤੇ ਅੱਧੀ ਕੌਲੀ ਘਿਓ ਦੀ ਪਾ ਕੇ ਆਪਾਂ ਇਹਨੂੰ ਬਣਾਵਾਂਗੇ। ਹੋਰ ਇਹ 'ਚ ਕੋਈ ਬਾਹਲਾ ਔਖਾ ਕੰਮ ਨਹੀਂਗਾ। ਤੇ ਇੱਧਰ ਆਪਾਂ ਗੈਸ ਦੇ ਉੱਪਰ ਰੱਖ ਦਿੱਤਾ ਆਪਦਾ ਫਰਾਈ ਪੈਨ ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਉਣੇ ਆ ਘਿਓ। ਇਹਦੇ ਵਿੱਚ ਆਪਾਂ ਅੱਧੀ ਕੌਲੀ ਪਾ ਦਾਂਗੇ ਘਿਓ ਦੀ ਜੀ। ਤੇ ਜੇਕਰ ਤੁਸੀਂ ਦੋ ਕੌਲੀਆਂ ਬਣਾਓਗੇ ਤਾਂ ਤੁਹਾਡੀ ਕਿੱਲੋ ਚੀਜ਼ ਬਣ ਜੂਗੀ। ਤੇ ਘਿਓ ਆਪਣਾ ਗਰਮ ਹੀ ਆ, ਕਿਉਂਕਿ ਜੀ ਆਪਾਂ ਪਹਿਲਾਂ ਫਰਿੱਜ 'ਚੋਂ ਕੱਢ ਕੇ ਗਰਮ ਕਰਕੇ ਮਿਣਤੀ ਕੀਤੀ ਸੀ। ਜੇ ਆਪਣੀ ਪੂਰੀ ਮਿਣਤੀ ਸਹੀ ਹੋਊਗੀ ਤਾਂ ਹਰ ਇੱਕ ਚੀਜ਼ ਸਹੀ ਬਣੂਗੀ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਆਪਦਾ ਵੇਸਣ। ਜਿਹੜੀ ਇੱਕ ਕੌਲੀ ਆਪਣੀ ਵੇਸਣ ਦੀ ਸੀ, ਉਹ ਆਪਾਂ ਵੇਸਣ ਦੀ ਪਾ ਦਾਂਗੇ ਤੇ ਇਹਨੂੰ ਆਪਾਂ ਭੁੰਨਾਂਗੇ ਪੂਰੀ ਤਰ੍ਹਾਂ ਮਿਕਸ ਕਰਕੇ ਵਿੱਚ ਇਹਦੇ। ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਂਦੇ ਆ ਜੀ ਹੌਲੀ ਹੌਲੀ ਕਰਕੇ। ਜਦੋਂ ਇਹ ਭੁੱਜਣ ਲੱਗ ਗਿਆ ਜੀ, ਇਹ ਘਿਓ ਛੱਡ ਦੂਗਾ ਥੋੜ੍ਹਾ ਜਿਹਾ, ਇਹ ਪਤਲਾ ਹੋ ਜਾਊਗਾ। ਹੁਣ ਤਾਂ ਕਰੜਾ ਕਰੜਾ ਲੱਗਦਾ। ਤੇ ਬੇਸਣ ਨੂੰ ਧੀਮੀ ਅੱਗ ਤੇ, ਹੌਲੀ ਅੱਗ ਤੇ, ਯਾਨੀ ਕਿ ਮੱਠੀ ਮੱਠੀ ਅੱਗ ਤੇ ਭੁੰਨਣ ਨਾਲ ਵਧੀਆ ਬਣਦਾ ਜੀ, ਨਹੀਂ ਸਾੜ ਨਿਕਲ ਸਕਦਾ ਤੇ ਟੇਸਟੀ ਨਹੀਂ ਬਣਨਾ। ਹੌਲੀ ਹੌਲੀ ਭੁੱਜਦਾ ਹੁੰਦਾ ਬੇਸਣ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਤੇ ਹੁਣ ਆਪਾਂ ਇਹਨੂੰ ਭੁੰਨ ਲਈਏ। ਲਓ ਜੀ, ਆਪਾਂ ਹਿਲਾਈ ਜਾਂਦੇ ਆ ਇਹਨੂੰ ਤੇ ਇਹ ਇਸ ਤਰ੍ਹਾਂ ਪਤਲਾ ਥੋੜ੍ਹਾ ਜਿਹਾ ਹੋ ਗਿਆ। ਥੋੜ੍ਹਾ ਥੋੜ੍ਹਾ ਘਿਓ ਛੱਡਣਾ ਸਟਾਰਟ ਕਰਤਾ ਜੀ ਇਹਨੇ, ਕਿਉਂਕਿ ਆਪਾਂ ਗੈਸ ਜਮਾਂ ਹੀ ਬਿਲਕੁਲ ਸਲੋ ਕਰ ਲਿਆ। ਇੱਕ ਤਾਂ ਇਹ ਭਾਂਡਾ ਇਸ ਤਰ੍ਹਾਂ ਦਾ ਜੀ, ਤਪਦਾ ਬਾਹਲੀ ਛੇਤੀ ਆ, ਸਾੜ ਨਿਕਲਦਾ। ਤੇ ਥੋੜ੍ਹੀ ਥੋੜ੍ਹੀ ਅੱਗ ਤੇ ਆਪਾਂ ਇਹਨੂੰ ਭੁੰਨ ਦਾਂਗੇ ਤੇ ਇਹ ਜਮਾਂ ਹੀ ਪਤਲਾ ਹੋ ਜਾਊਗਾ ਜਦੋਂ ਇਹ ਘਿਓ ਛੱਡ ਗਿਆ, ਜਦੋਂ ਇਹ ਰੜ ਗਿਆ, ਯਾਨੀ ਕਿ ਭੁੱਜ ਗਿਆ। ਲਓ ਜੀ, ਆਪਾਂ ਹਿਲਾਈ ਜਾਂਦੇ ਇਹਨੂੰ ਲਗਾਤਾਰ। ਕਾਫੀ ਰੰਗ ਇਹਦਾ ਚੇਂਜ ਹੋ ਗਿਆ ਵਾ, ਕਿਉਂਕਿ ਥੋੜ੍ਹਾ ਟਾਈਮ ਲੱਗੂਗਾ ਜੀ। ਆਪਾਂ ਸਿਮ ਤੇ ਕਰਕੇ ਇਹਨੂੰ ਮੱਠੀ ਮੱਠੀ ਅੱਗ ਤੇ ਭੁੰਨਣਾ, ਤਾਂ ਕਰਕੇ ਟਾਈਮ ਲੱਗੂਗਾ। ਜੇ ਜਮਾਂ ਹੀ ਪਤਲਾ ਹੋ ਜਾਊਗਾ ਜੀ, ਘਿਓ ਸਾਰਾ ਛੱਡ ਜੂਗਾ ਜਦੋਂ ਪੂਰੀ ਤਰ੍ਹਾਂ ਭੁੱਜ ਗਿਆ। ਤੇ ਆਪਾਂ ਫਿਰ ਇਹਨੂੰ ਰੱਖ ਦਾਂਗੇ ਠੰਡਾ ਹੋਣ ਵਾਸਤੇ ਜਦੋਂ ਭੁੱਜ ਗਿਆ ਇਹ। ਜੇ ਤੁਹਾਨੂੰ ਲੱਗਾ ਵੀ ਇਹਨੂੰ ਰੰਗ ਦੇਣਾ ਤਾਂ ਰੰਗ ਕਾਟ ਪਾ ਲਿਓ, ਨਹੀਂ ਲੋੜ ਨਹੀਂ ਕੋਈ ਰੰਗ ਕਾਟ, ਸੌਰੀ ਜੀ, ਫਰੂਟ ਕਲਰ ਪਾਉਣ ਦੀ। ਫੂਡ ਕਲਰ ਪਾ ਲਿਓ ਇਹਦੇ ਵਿੱਚ, ਇਹਦੇ ਨਾਲ ਕਲਰ ਸੋਹਣਾ ਬਣ ਜਾਂਦਾ ਵਾ।
ਲਓ ਜੀ, ਆਪਣਾ ਇਹ ਪੂਰੀ ਤਰ੍ਹਾਂ ਭੁੱਜ ਗਿਆ ਬੇਸਣ। ਤੇ ਇਹਦੇ 'ਚ ਆਪਾਂ ਥੋੜ੍ਹੇ ਜਿਹੇ ਛਿੱਟੇ ਜਿਹੇ ਪਾਣੀ ਦੇ ਮਾਰ ਲਾਂਗੇ ਤਾਂ ਕਿ ਥੋੜ੍ਹਾ ਜਿਹਾ ਦਾਣੇਦਾਰ ਬਣ ਜਾਵੇ। ਬਾਹਲਾ ਨਹੀਂ ਪਾਉਣਾ ਜੀ ਪਾਣੀ, ਥੋੜ੍ਹਾ ਹੀ ਪਾਣੀ ਪਾਉਣਾ ਇਹ 'ਚ। ਤੇ ਅੱਗ ਦਾ ਫਲੇਮ ਆਪਾਂ ਨਾਲ ਦੀ ਨਾਲ ਕਰ ਦਾਂਗੇ ਬੰਦ, ਕਿਉਂਕਿ ਜੀ ਇਹ ਭਾਂਡਾ ਗਰਮ ਬਾਹਲੀ ਛੇਤੀ ਹੁੰਦਾ। ਤੇ ਹੁਣ ਤੁਸੀਂ ਇਹ 'ਚ ਫੂਡ ਕਲਰ ਪਾ ਸਕਦੇ ਆ। ਤੇ ਹੁਣ ਇਹਨੂੰ ਆਪਾਂ ਫੂਡ ਕਲਰ ਪਾ ਕੇ ਤੇ ਇਹਦੇ ਨਾਲ ਦੀ ਨਾਲ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਥੋੜ੍ਹਾ ਜਿਹਾ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜੀ ਫੂਡ ਕਲਰ ਕਿੰਨਾ ਕੁ ਪਾਉਣਾ। ਪੂਰੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਹੁਣ ਠੰਡਾ ਹੋਣ ਵਾਸਤੇ ਰੱਖ ਦਾਂਗੇ। ਜਦੋਂ ਇਹ ਠੰਡਾ ਹੋ ਗਿਆ, ਉਦੋਂ ਬਾਅਦ 'ਚ ਆਪਾਂ ਦਿਖਾਉਣੇ ਤੁਹਾਨੂੰ। ਲਓ ਜੀ, ਠੰਡਾ ਹੋਣ ਵਾਸਤੇ ਆਪਾਂ ਰੱਖਤਾ ਸੀ। ਹੁਣ ਆਪਾਂ ਚੈੱਕ ਕਰ ਲੈਂਦੇ ਆ ਵੀ ਆਪਣੇ ਹੱਥ ਜੇ ਇਹਨੂੰ ਸਹਿੰਦਾ ਹੋਵੇ, ਬਸ ਇੰਨਾ ਕੁ ਠੰਡਾ ਆਪਾਂ ਰੱਖਣਾ। ਹੁਣ ਇਹਦੇ ਵਿੱਚ ਜਿੰਨਾ ਤੁਸੀਂ ਵੇਸਣ ਪਾਇਆ ਸੀ, ਉਦੋਂ ਥੋੜ੍ਹੀ ਜਿਹੀ ਪੌਣੀ ਕੁ ਕੌਲੀ ਜਾਂ ਤੁਸੀਂ ਆਪਦੇ ਹਿਸਾਬ ਦੇ ਨਾਲ ਬੂਰਾ ਖੰਡ ਪਾ ਸਕਦੇ। ਜੇ ਤੁਸੀਂ ਦੋ ਕੌਲੀਆਂ ਵੇਸਣ ਦੀਆਂ ਪਾਓਗੇ ਤਾਂ ਡੇਢ ਕੌਲੀ ਪਾ ਲਿਓ, ਜੇ ਦੋ ਪਾਉਣੀਆਂ ਹੋਣਗੀਆਂ ਤਾਂ ਦੋ ਪਾ ਲਿਓ, ਉਹ ਤੁਹਾਡੀ ਮਰਜ਼ੀ ਰਹੂਗੀ। ਜੇ ਕੋਈ ਬਾਹਲਾ ਮਿੱਠਾ ਖਾਂਦਾ ਤਾਂ ਵੇਸਣ ਜਿੰਨੀਆਂ ਹੀ ਪਾ ਲਿਓ, ਨਹੀਂ ਘੱਟ ਪਾ ਲਿਓ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਜੀ ਤੇ ਇਹਦੇ ਬਾਅਦ 'ਚ ਲੱਡੂ ਵੱਟੇ ਜਾਣਗੇ। ਵੇਖੋ ਤੁਸੀਂ, ਵਧੀਆ ਹਲਵਾਈ ਸਟਾਈਲ ਲੱਡੂ ਬਣਨਗੇ ਜੀ ਘਰੇ ਹੀ ਵੇਸਣ ਦੇ। ਬਹੁਤ ਸੌਖਾ ਤਰੀਕਾ ਜੇ, ਨਾ ਕੁਛ ਹੋਰ ਇਹਦੇ ਪਾਉਣਾ, ਵਧੀਆ ਆਪਦੀ ਰੀਜਨਲ ਚੀਜ਼ ਪਾ ਕੇ ਆਪਾਂ ਬਣਾਵਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਦੇ ਪੱਟ ਲੈਂਦੇ ਹਾਂ ਲੱਡੂ। ਬਿਲਕੁਲ ਉਸ ਤਰ੍ਹਾਂ ਦੇ ਬਣਨਗੇ ਜਿਸ ਤਰ੍ਹਾਂ ਦੇ ਆਪਾਂ ਦੁਕਾਨ ਤੋਂ ਲੈ ਕੇ ਆਉਣੇ ਹੁੰਦੇ ਆ। ਤੇ ਇਸ ਤਰ੍ਹਾਂ ਕਰਕੇ ਤੁਸੀਂ ਵੱਟ ਲਿਓ ਜੀ ਸਾਰੇ ਲੱਡੂ ਇਹਦੇ, ਕਿਉਂਕਿ ਇਹ ਥੋੜ੍ਹੇ ਜਿਹੇ ਹੱਥ ਸਹਿੰਦੇ ਆਟੇ ਦੇ ਵਿੱਚ, ਵੇਸਣ ਦੇ ਵਿੱਚ ਆਪਾਂ ਖੰਡ ਪਾ ਕੇ ਮਿਕਸ ਕਰਾਂਗੇ ਤਾਂ ਗਰਮ ਗਰਮ ਥੋੜ੍ਹੇ ਜਿਹੇ ਦੇ ਹੀ ਵੱਟੇ ਜਾਣੇ ਆ ਜੀ। ਇਹ ਬਾਹਲਾ ਠੰਡਾ ਹੋ ਗਿਆ, ਮੁੜ ਕੇ ਨਹੀਂ ਵੱਟੇ ਜਾਣੇ। ਇਸੇ ਤਰ੍ਹਾਂ ਆਪਾਂ ਵੱਟ ਵੱਟ ਕੇ ਇਹਨਾਂ ਨੂੰ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਲੱਡੂ ਵੱਟ ਲਏ ਬਿਲਕੁਲ ਹਲਵਾਈ ਸਟਾਈਲ, ਸੌਫਟ ਸੌਫਟ, ਨਰਮ ਨਰਮ। ਤੁਸੀਂ ਵੀ ਇਸ ਤਰ੍ਹਾਂ ਬਣਾਓ ਜੀ। ਕੋਈ ਆਪਾਂ ਹੋਰ ਕੋਈ ਚੀਜ਼ ਨਹੀਂ ਪਾਈ, ਤਿੰਨ ਚੀਜ਼ਾਂ ਪਾਈਆਂ, ਘਿਓ, ਵੇਸਣ ਤੇ ਖੰਡ। ਤੇ ਜੇ ਤੁਹਾਡਾ ਮੈਨੇਜਮੈਂਟ ਸਹੀ ਹੋਊਗਾ, ਚੀਜ਼ ਦੀ ਨਾਪ ਤੋਲ ਵਧੀਆ ਹੋਊਗੀ ਤਾਂ ਵਧੀਆ ਬਣਨਗੇ। ਤੁਸੀਂ ਵੀ ਇਸ ਤਰ੍ਹਾਂ ਤਰੀਕੇ ਨਾਲ ਬਣਾ ਕੇ ਖਾ ਸਕਦੇ ਆ ਜੀ। ਤੇ ਬਸ ਇਹਨੂੰ ਜਦੋਂ ਠੰਡਾ ਹੋ ਗਿਆ, ਹੱਥ ਸਹਿੰਦਾ ਜਿਹਾ ਹੋ ਗਿਆ, ਉਦੋਂ ਖੰਡ ਵਿੱਚ ਮਿਕਸ ਕਰਨੀ। ਸ਼ੱਕਰ ਪਾਉਣੀ, ਸ਼ੱਕਰ ਪਾ ਸਕਦੇ ਆ ਤੁਸੀਂ, ਬੂਰਾ ਖੰਡ ਪਾਉਣੀ ਉਹ ਪਾ ਸਕਦੇ, ਵਿੱਚ ਮਗਜ ਕੋਈ ਡਰਾਈ ਫਰੂਟ ਪਾਉਣੇ ਤੁਸੀਂ ਉਹ ਪਾ ਸਕਦੇ। ਤੁਹਾਨੂੰ ਮੇਰੀ ਅੱਜ ਦੀ ਹਲਵਾਈ ਸਟਾਈਲ ਵੇਸਣ ਦੇ ਲੱਡੂ ਕਿਸ ਤਰ੍ਹਾਂ ਦੇ ਲੱਗੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। Thank you ਜੀ, ਸਾਰਿਆਂ ਦਾ ਧੰਨਵਾਦ। ਮਿਲਦੇ ਆ ਕਿਸੇ ਆਪਾਂ ਹੋਰ ਵੀਡੀਓ ਦੇ ਨਾਲ।
ਓਕੇ, ਬਾਏ ਜੀ।